ਕਿੰਨੇ ਸੁਪਨੇ ਦੇਖੇ ਹੋਣੇ, ਜਦੋਂ ਸੁਪਨੇ ਦੇਖ ਕੇ ਉਹ ਘੜੀ ਆਈ ਕਿ ਸੁਖਾਵਾਂ ਜਿਹੜਾ ਹਾਲ ਸੌਖਾ ਹੋਵੇ, ਪਰ ਉਸਨੇ ਉੱਥੇ ਮੌਤ ਦੇ ਵਿੱਚ।
ਹਾਂ, ਜੀਵਨ ਸੌਖਾ ਹੋਏਗਾ। ਤੁਸੀਂ ਇਹ ਦੇਖੋ ਸਤਨਾਮ ਜੀ, ਮੈਨੂੰ ਮੇਰੇ ਲੂੰ ਕੰਡੇ ਖੜੇ ਹੋ ਗਏ ਜਦੋਂ ਤੁਸੀਂ ਮੈਨੂੰ ਇਹ ਕਿਹਾ ਕਿ ਉਹ ਬੱਚਾ ਗੋਦ ਲਿਆ ਹੋਇਆ ਸੀ, ਉਹਦੇ ਲਈ ਤਾਂ ਹੋਰ ਵੱਧ ਖੁਸ਼ੀ ਦੀ ਗੱਲ ਸੀ, ਉਹ ਮਾਂ ਦੇ ਉੱਤੇ ਕੀ ਬੀਤੀ ਹੋਏਗੀ। ਤੁਹਾਡੇ ਵਾਲੀ ਗੱਲ ਹੀ ਮੈਂ ਵੱਡੀ ਕਰ ਰਿਹਾ।
ਇਹਨੇ ਪੁਲਿਸ ਕੋਲੋਂ ਸ਼ਿਕਾਇਤ ਦਰਜ ਕਰਾਈ 8 ਮਈ ਨੂੰ ਕਿ ਮੇਰੀ ਮਾਤਾ ਗੁੰਮ ਹੋ ਗਈ ਹੈ, ਮੈਨੂੰ ਉਹ ਲੱਭ ਕੇ ਦਿਓ। ਠੀਕ ਹੈ, ਮਸਲਾ ਸੀਗਾ FD ਦਾ। ਉਸ ਤੋਂ ਬਾਅਦ ਕਤਲ ਕੀਤਾ ਉਹ ਅਲੱਗ ਗੱਲ, ਉਸ ਨੂੰ ਅੱਗੇ ਕੰਧ 'ਚ ਚਿਣਵਾ ਦਿੱਤਾ।
ਅਦਾਲਤ ਨੇ ਇੱਕ ਉਦਾਹਰਨ ਸੈੱਟ ਕੀਤੀ ਹੈ ਕਿ ਘੱਟ ਸਮੇਂ ਦੇ ਵਿੱਚ ਵੀ ਜਿੰਨੇ ਪੈਂਡਿੰਗ ਮਾਮਲੇ ਨੇ ਹਨਾ, ਬਹੁਤ ਗੰਭੀਰ ਔਰ ਵੱਡੇ ਫੈਸਲੇ ਸੁਣਾਏ ਜਾ ਸਕਦੇ ਆ, ਉਹਨਾਂ ਦਾ ਹੱਲ ਕੀਤਾ ਜਾ ਸਕਦਾ।
ਵੱਡੇ ਫੈਸਲੇ ਸੁਣਾਏ। ਵੱਡੇ ਫੈਸਲੇ ਸੁਣਾਏ ਜਾ ਸਕਦੇ।
ਜਾਂ ਜਿਸ ਤਰੀਕੇ ਨਾਲ ਰਾਜਨੀਤਿਕ ਖਬਰਾਂ ਸਾਡੇ ਉੱਤੇ ਹਾਵੀ ਤੇ ਭਾਰੂ ਹੋ ਰਹੀਆਂ ਨੇ ਸਤਨਾਮ ਜੀ, ਸਾਡੇ ਅੰਦਰੋਂ ਮਨੁੱਖਤਾ ਕਿਤੇ ਨਾ ਕਿਤੇ ਖਤਮ ਹੁੰਦੀ ਜਾ ਰਹੀ ਹੈ।
ਜੀ।
ਮਾਂ ਤੋਂ ਉਹ ਪੈਸੇ ਮੰਗ ਰਿਹਾ ਸੀ ਪਰਸੋਂ, ਉਹ ਦੇਣ 'ਚ ਅਸਮਰਥ ਸੀ, ਰੁੱਸ ਕੇ ਜਾਂ ਘਰੋਂ ਸਮਾਨ ਚੱਕ ਕੇ ਬਾਹਰ ਚਲਾ ਗਿਆ।
ਹੂੰ
ਮਾਂ ਨੂੰ ਪਤਾ ਸੀ ਇਸ ਗੱਲ ਦਾ ਕਿ ਇਹ ਜਿਹੜੇ ਨਸ਼ੇ ਤੇ ਲੱਗ ਗਿਆ, ਇਸ ਨਸ਼ੇ ਦਾ ਅੰਤ ਜਿਹੜਾ ਹੈ ਉਹ ਦਰਦਨਾਕ ਹੈ, ਵੀ ਤੜਫੂਗਾ ਇਹ। ਭਾਰਤ ਉਹ ਦੇਸ਼ ਮੰਨਿਆ ਜਾਂਦਾ ਜਿੱਥੇ ਵੱਖ-ਵੱਖ ਧਰਮ, ਜ਼ਾਤਾਂ, ਮਜ਼ਹਬ, ਸਾਡੇ ਵੇਦ, ਉਹਨਾਂ ਦੀ ਰਚਨਾ ਹੋਈ, ਸਾਡੇ ਪੁਰਾਣਾਂ ਦੀ ਰਚਨਾ ਹੋਈ।
ਹੂੰ ਹੂੰ
ਮਤਲਬ ਅਸੀਂ ਦੁਨੀਆ ਭਰ ਦੇ ਵਿੱਚ ਇਹ ਕਹਿੰਦੇ ਹਾਂ ਕਿ ਬਹੁਤ ਸਾਰੀਆਂ ਗਿਆਨ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਭਾਰਤ ਦੇ ਵਿੱਚੋਂ ਪ੍ਰਫੁੱਲਤ ਹੋਈਆਂ, ਪਰ ਅਸੀਂ ਆਪਣੇ ਅੰਦਰ ਤਾਂ ਉਹਨਾਂ ਨੂੰ ਪ੍ਰਫੁੱਲਤ ਨਹੀਂ ਕਰ ਪਾਏ।
ਹੂੰ ਬਿਲਕੁਲ।
ਅਸੀਂ ਆਪਣੇ ਅੰਦਰ ਤਾਂ ਸਬਰ, ਸੰਤੋਖ, ਸੰਜਮ ਉਹ ਲੈ ਕੇ ਨਹੀਂ ਆ ਪਾਏ। ਇਸੇ ਕਰਕੇ ਇਹ ਘਟਨਾਵਾਂ ਵਾਪਰ ਰਹੀਆਂ ਨੇ ਨਾ। ਇਹਦਾ ਹੱਲ ਤਾਂ ਇਹੋ ਹੈ ਕਿ ਸਭ ਤੋਂ ਪਹਿਲਾਂ ਤਾਂ ਸਵੈ ਦੀ ਜਿਹੜੀ ਆਪਣੇ ਆਪ ਦੀ ਜਿਹੜੀ ਪੜ੍ਹਾਈ ਹੈ ਨਾ, ਆਪਣੇ ਆਪ ਨੂੰ ਪੜ੍ਹਨਾ ਪਏਗਾ, ਅੰਦਰ ਨੂੰ ਪੜ੍ਹਨਾ ਪਏਗਾ, ਉਸ ਤੋਂ ਬਾਅਦ ਬਾਹਰ ਆ ਕੇ ਸਮਾਜ ਦੇ ਵਿੱਚ ਵਿਚਰਨਾ ਪਏਗਾ।
ਹੂੰ
ਧਰਮ ਦੇ ਨਾਂ ਦੇ ਉੱਤੇ ਇਹ ਲੋਕ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ ਵੱਡੇ ਵੱਡੇ ਪੱਧਰ ਦੇ ਉੱਤੇ, ਔਰ ਸਿੱਧੇ ਤੌਰ ਦੇ ਉੱਤੇ ਨੋਟ ਕਮਾ ਕੇ ਕੰਮ ਇਹ ਸਰਕਾਰਾਂ ਤੇ ਵੋਟਾਂ ਲਈ ਕਰ ਰਹੇ ਨੇ। ਅਸੀਂ ਉਸ ਫਲਸਫੇ ਦੇ ਅਧੀਨ ਕੰਮ ਕਰਦੇ ਹਾਂ ਜਿੱਥੇ ਰਾਸ਼ਟਰ ਵਿਆਪੀ ਮਨੁੱਖਤਾਵਾਦੀ ਗੱਲ ਹੋਏਗੀ। ਇਹ ਮਨੁੱਖਤਾਵਾਦੀ ਗੱਲ ਤਾਂ ਹੈ ਨਹੀਂ ਜਿਹੜੀ ਇਹ ਘਟਨਾ ਵਾਪਰੀ ਹੈ। ਕੀ ਧਾਰਮਿਕ ਆਗੂਆਂ ਨੂੰ ਅੱਗੇ ਆਉਣਾ ਪਏਗਾ? ਕਿਹੜੇ ਧਾਰਮਿਕ ਆਗੂਆਂ ਦੀ ਗੱਲ ਕਰ ਰਹੇ ਹਾਂ ਆਪਾਂ?
ਦੁਨੀਆ ਕਿਸ ਰਸਤੇ ਤੇ ਪੈ ਗਈ ਆ ਕਿ ਜਿਸ ਕੁੱਖੋਂ ਜਨਮ ਲੈਂਦੀ ਹੈ ਉਸ ਨੂੰ ਇਸ ਤਰੀਕੇ ਨਾਲ ਹੁਣ ਉਜਾੜ ਦਿੱਤਾ ਜਾ ਰਿਹਾ ਹੈ ਕਿ ਕੁਝ ਵੀ ਨਹੀਂ ਸੋਚ ਵਿਚਾਰ ਹੋ ਰਹੀ। ਤਾਂ ਇਹ ਅੱਜ ਦੇ ਮਸਲੇ ਬਣੇ ਹੋਏ ਨੇ, ਤਾਂ ਅੱਜ ਦੇ ਇਹਨਾਂ ਮਸਲਿਆਂ ਤੇ ਹੀ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਪ੍ਰਿੰਸ ਭਾਰਦਵਾਜ ਜੀ। ਇਹਨਾਂ ਸਾਰੇ ਮਸਲਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਪਹਿਲਾਂ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ, ਸ਼ੁਕਰੀਆ ਸਤਨਾਮ
ਜੀ। ਪ੍ਰਿੰਸ ਜੀ, ਕਿਵੇਂ ਦੇਖਦੇ ਹੋ ਕਿ ਅੱਜ ਮਨੁੱਖਤਾ ਕਿੱਧਰ ਨੂੰ ਜਾ ਰਹੀ ਹੈ? ਮਨੁੱਖਤਾ ਸਮਾਜ ਵਿੱਚ ਆਪਾਂ ਵਿਚਰ ਰਹੇ ਹਾਂ, ਇੱਕ ਦੂਜੇ ਦੀ ਹੈਲਪ ਕਰਨ ਦੇ ਲਈ ਜਿੱਥੇ ਆਪਾਂ ਅਕਸਰ ਜਾਣੇ ਜਾਂਦੇ ਹਾਂ, ਅਕਸਰ ਅੱਗੇ ਆ ਕੇ ਇੱਕ ਦੂਜੇ ਦਾ ਹੱਥ ਵਟਾਇਆ ਜਾਂਦਾ, ਪਰ ਅੱਜ ਕੀ ਹੋ ਗਿਆ ਜਿੱਥੇ ਗੁਆਂਢੀ ਗੁਆਂਢੀਆਂ ਨਾਲ ਨਹੀਂ ਬਣਦੀ ਸੀ, ਪਰ ਹੁਣ ਤਾਂ ਢਿੱਡ ਦੇ ਜੰਮਿਆਂ ਦੀ ਹੀ ਆਪਣੇ ਜਿਹੜੇ ਮਾਂ-ਬਾਪਾਂ ਨਾਲ ਨਹੀਂ ਬਣ ਰਹੀ। ਕਾਰਨ ਕੀ ਬਣ ਰਹੇ ਨੇ? ਤਾਂ ਹੁਣ ਇੱਕ ਜਿਹੜਾ ਤਾਜ਼ਾ ਮਾਮਲਾ ਆਇਆ ਜਿਸ ਤੇ ਆਪਾਂ ਗੱਲਬਾਤ ਕਰਾਂਗੇ ਕਿ ਇੱਕ ਪੁੱਤ ਨੇ 32 ਲੱਖ ਰੁਪਏ ਦੀ ਐਫਡੀ ਪਿੱਛੇ ਆਪਣੀ ਮਾਂ ਦਾ ਕਤਲ ਕਰ ਦਿੱਤਾ। ਕਤਲ ਤਾਂ ਕੀਤਾ ਹੀ ਕੀਤਾ, ਉਸ ਨੂੰ ਕੰਧ 'ਚ ਵੀ ਚਿਣਾ ਦਿੱਤਾ। ਇਸ ਨੂੰ ਕਿਵੇਂ ਦੇਖਦੇ ਹੋ, ਇਸ ਸਾਰੇ ਮਸਲੇ ਨੂੰ? ਕੀ ਇਸ ਵਿੱਚੋਂ ਹੁਣ ਕਿ ਸਮਾਜ ਕਿੱਥੇ ਖੜਾ?
ਸਤਨਾਮ ਜੀ, ਬਠੋਈ ਸਾਹਿਬ, ਪਹਿਲਾਂ ਤਾਂ ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਲੀਕ ਤੋਂ ਹਟ ਕੇ ਇਸ ਮਸਲੇ ਦੇ ਉੱਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਹਮਾਇਤ ਕੀਤੀ। ਬੜੇ ਘੱਟ ਲੋਕ ਨੇ ਪੰਜਾਬ ਦੇ ਵਿੱਚ ਇਸ ਵਕਤ ਜਾਂ ਪਲੇਟਫਾਰਮ ਨੇ ਬੜੇ ਘੱਟ ਜਿਹੜੇ ਮਨੁੱਖਤਾ ਦੇ ਮਸਲਿਆਂ ਨੂੰ ਸਹਿਜੇ ਚੱਕ ਕੇ ਤੇ ਲਿਜਾਣ ਦੀ ਅੱਗੇ ਕੋਸ਼ਿਸ਼ ਕਰਦੇ ਆ। ਇਸ ਘਟਨਾ ਬਾਰੇ ਕਹੀਏ ਕੀ, ਕੀ ਇਸ ਘਟਨਾ ਨੂੰ ਮੈਂ ਮਨੁੱਖੀ ਸੰਵੇਦਨਾ ਦੀ ਘਾਟ ਕਹਾਂ, ਜਾਂ ਮੈਂ ਇਸ ਮਸਲੇ ਨੂੰ ਪੈਸੇ ਦਾ ਲਾਲਚ ਕਹਾਂ, ਜਾਂ ਆਪਾਂ ਇਸ ਮਸਲੇ ਨੂੰ ਦਿਮਾਗੀ ਅਸੰਤੁਲਨ ਦੀ ਭਾਵਨਾ ਕਹੀਏ? ਇਸ ਮਸਲੇ ਨੂੰ ਕੁਝ ਵੀ ਨਹੀਂ ਕਹਿ ਸਕਦੇ। ਜਦੋਂ ਤੁਸੀਂ ਆਪਣੇ ਆਪਣੇ ਜੰਮਣ ਵਾਲਿਆਂ ਦੇ ਨਾਲ ਇਹ ਸਲੂਕ ਕਰ ਸਕਦੇ ਹੋ ਤਾਂ ਫਿਰ ਕਿਸ ਤਰੀਕੇ ਦੀ ਆਸ ਕਰੀਏ ਆਪਾਂ ਸਤਨਾਮ ਜੀ ਕਿ ਉਹ ਵਿਅਕਤੀ ਜਦੋਂ ਸਮਾਜ ਦੇ ਵਿੱਚ ਵਿਚਰਦੇ ਹੋਣਗੇ, ਮੰਨ ਲਓ, ਹਨਾ।
ਪ੍ਰਿੰਸ ਜੀ, ਮੈਂ ਇੱਥੇ ਥੋੜੀ ਗੱਲ ਐਡ ਆਨ ਕਰਨਾ ਚਾਹੁੰਦਾ। ਇਹਦੇ ਬਾਰੇ ਇੱਕ ਨਾ ਜਾਣਕਾਰੀ ਵੀ ਸਾਹਮਣੇ ਆਈ ਆ ਕਿ ਇਹ ਗੋਦ ਲਿਆ ਹੋਇਆ ਬੱਚਾ ਸੀਗਾ। ਜੀ, ਇਹ ਗੋਦ ਲਿਆ ਹੋਇਆ ਸੀਗਾ ਤੇ ਕਿੰਨੀਆਂ ਮਾਵਾਂ ਨੇ ਦੁਆਵਾਂ ਇਸ ਬੱਚੇ ਲਈ ਦਿੱਤੀਆਂ ਹੋਣੀਆਂ ਕਿ ਵੀ ਚਲੋ ਮੇਰੀ ਕੁੱਖੋਂ ਤਾਂ ਨਹੀਂ ਹੋਇਆ, ਪਰ ਮੈਂ ਕਿਸੇ ਦੀ ਕੁੱਖ ਤੋਂ ਬੱਚਾ ਲੈ ਕੇ ਇਸ ਨੂੰ ਪਾਲਾਂਗੀ। ਕਿੰਨੇ ਸੁਪਨੇ ਦੇਖੇ ਹੋਣੇ, ਜਦੋਂ ਸੁਪਨੇ ਦੇਖ ਕੇ ਉਹ ਘੜੀ ਆਈ ਕਿ ਸੁਖਾਵਾਂ ਜਿਹੜਾ ਸੌਖਾ ਹੋਵੇ, ਪਰ ਉਸਨੇ ਉੱਥੇ ਮੌਤ ਦੇ ਦਿੱਤੀ।
ਜੀਵਨ ਸੌਖਾ ਹੋਏਗਾ, ਤੁਸੀਂ ਇਹ ਦੇਖੋ ਸਤਨਾਮ ਜੀ, ਮੈਨੂੰ ਮੇਰੇ ਲੂੰ ਕੰਡੇ ਖੜੇ ਹੋ ਗਏ ਜਦੋਂ ਤੁਸੀਂ ਮੈਨੂੰ ਇਹ ਕਿਹਾ ਕਿ ਉਹ ਬੱਚਾ ਗੋਦ ਲਿਆ ਹੋਇਆ ਸੀ। ਉਹਦੇ ਲਈ ਤਾਂ ਹੋਰ ਵੱਧ ਖੁਸ਼ੀ ਦੀ ਗੱਲ ਸੀ, ਉਹ ਮਾਂ ਦੇ ਉੱਤੇ ਕੀ ਬੀਤੀ ਹੋਏਗੀ। ਤੁਹਾਡੇ ਵਾਲੀ ਗੱਲ ਹੀ ਮੈਂ ਵੱਡੀ ਕਰ ਰਿਹਾ, ਜਿਹਦੀ ਆਪਣੀ ਕੁੱਖ ਹਰੀ ਨਹੀਂ ਹੋਈ, ਪਰ ਉਹਨੇ ਕਿਸੇ ਕਿਸੇ ਬੱਚੇ ਨੂੰ ਅਡਾਪਟ ਕਰਕੇ ਆਪਣਾ ਮੰਨ ਕੇ ਉਹਨੂੰ ਪਾਲਿਆ ਪਲੋਸਿਆ, ਜਵਾਨ ਕੀਤਾ, ਤੇ ਉਸੇ ਪੁੱਤ ਨੇ ਥੋੜੇ ਜਿਹੇ ਪੈਸਿਆਂ ਪਿੱਛੇ, ਯਾਨੀ ਕਿ ਘਟਨਾ ਮੱਧ ਪ੍ਰਦੇਸ਼ ਦੀ ਹੈ, ਇਹ ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਵੀ ਤੁਸੀਂ ਦੱਸੋਗੇ, ਤੁਸੀਂ ਉਸ ਵਿਅਕਤੀ ਸ਼ਿਓਪੁਰ, ਹਾਂ ਸ਼ਿਓਪੁਰ,
ਸ਼ਿਓਪੁਰ ਜ਼ਿਲ੍ਹਾ ਹੈ, ਤੇ ਦੀਪਕ ਚੌਧਰੀ ਨਾਂ ਸੀ ਉਹ ਮੁੰਡੇ ਦਾ ਜਿਹੜੇ ਨੇ ਐਡਾ ਕਦਮ ਚੁੱਕਿਆ ਹੈ। ਤੇ ਜੀ ਪਚੌਰੀ।
ਪਚੌਰੀ, ਦੀਪਕ ਪਚੌਰੀ ਹੈ ਨਾ। ਔਰ ਮਾਣਯੋਗ ਅਦਾਲਤ ਨੇ, ਸੈਸ਼ਨ ਅਦਾਲਤ ਜਿਹੜੀ ਮੱਧ ਪ੍ਰਦੇਸ਼ ਦੀ ਹੈ, ਉਸਨੇ ਸਜ਼ਾਏ ਮੌਤ ਯਾਨੀ ਕਿ ਫਾਂਸੀ ਦੀ ਸਜ਼ਾ ਉਸ ਦੇ ਲਈ ਮੁਕੱਰਰ ਕੀਤੀ ਹੈ। ਅੱਗੇ ਉਹਦੇ ਕੋਲੇ ਰਾਹ ਖੁੱਲੇ ਹੋਣਗੇ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੱਕ ਆਪਣਾ ਰੁਖ ਕਰ ਸਕਦਾ, ਪਰ ਸੈਸ਼ਨ ਕੋਰਟ ਨੇ, ਸਤਨਾਮ ਜੀ, ਮੈਂ ਕਹਿੰਦਾ ਕਿ ਬਹੁਤ ਵਧੀਆ ਉਦਾਹਰਨ ਸੈੱਟ ਕੀਤੀ ਹੈ ਇਹ।
ਹੂੰ
ਯਾਰ ਮਤਲਬ ਅਸੀਂ ਕਿੱਦਾਂ ਦੇ ਉਹ ਹੋ ਗਏ। ਮੈਂ ਤੁਹਾਨੂੰ ਨਾ ਇੱਕ ਛੋਟੀ ਜਿਹੀ ਐਗਜ਼ਾਮਪਲ ਆਪਣੇ ਖੁਦ ਦੀ ਦੇ ਦਿੰਦਾ।
ਜੀ।
ਮੇਰੀ ਐਗਜ਼ਾਮਪਲ ਇਹ ਹੈ ਕਿ ਮੈਂ ਜਿਸ ਘਰ ਦੇ ਵਿੱਚ ਜੰਮਿਆ, ਮੇਰੇ ਮਾਤਾ ਪਿਤਾ ਅੱਤ ਗਰੀਬ, ਹਨਾ, ਅੱਜ ਵੀ ਹਾਲ ਉਹੀ ਨੇ, ਅੱਤ ਗਰੀਬੀ ਦੇ ਵਿੱਚ ਸੀਗੇ।
ਹੂੰ
ਦੂਜੀ ਗੱਲ, ਪਿੰਡ 'ਚ ਰਹਿੰਦੇ ਸੀਗੇ।
ਹੂੰ
ਤੇ ਤੀਜੀ ਇੰਪੋਰਟੈਂਟ ਗੱਲ ਕਿ ਜਦੋਂ ਮੈਂ ਸੁਰਤ ਸੰਭਾਲੀ, 3 ਕੁ ਸਾਲ, 2-3, 3 ਕੁ ਸਾਲ ਦਾ ਹੋਇਆ ਜਦੋਂ ਮੈਂ,
ਹੂੰ
ਮੈਨੂੰ ਮੇਰੇ ਭੂਆ ਜੀ ਜਿਹੜੇ ਕਿ ਸ਼ਹਿਰ ਦੇ ਵਿੱਚ ਰਹਿੰਦੇ ਸੀਗੇ, ਨਾਭੇ ਸ਼ਹਿਰ ਦੇ ਵਿੱਚ ਰਹਿੰਦੇ ਸੀ, ਉਹ ਮੇਰੇ ਪਿਤਾ ਜੀ ਕੋਲ ਆਏ।
ਹੂੰ
ਉਹਨੂੰ ਕਹਿੰਦੇ ਵੀ ਪਿੰਡ 'ਚ ਜਵਾਕ ਕਿੱਥੇ ਪੜੂਗਾ, ਪਿੰਡ 'ਚ ਤੁਸੀਂ ਇਹਦਾ ਕਿਵੇਂ ਖਿਆਲ ਰੱਖੋਗੇ, ਤੂੰ ਆਪਣੀ ਮਤਲਬ ਸਮੇਂ ਨਹੀਂ ਸੀ ਨਾ ਗੱਲ ਇਹ, ਮੈਂ 80ਵੀਆਂ ਦੀ ਗੱਲ ਕਰ ਰਿਹਾ ਹਨਾ।
ਹੂੰ ਹੂੰ ਹੂੰ
ਤੇ ਮੇਰੇ ਭੂਆ ਜੀ ਮੈਨੂੰ ਮੇਰੇ ਬਚਪਨ ਦੇ ਵਿੱਚ ਹੀ, ਮਤਲਬ 2.5-3 ਸਾਲ ਦੇ ਨੂੰ ਨਾਭੇ ਆਪਣੇ ਕੋਲੇ ਲੈ ਗਏ, ਔਰ ਮੇਰਾ ਉਹ 2.5-3 ਸਾਲ ਤੋਂ ਲੈ ਕੇ ਜਵਾਨੀ ਤੱਕ ਦਾ ਸਾਰਾ ਸਫ਼ਰ, ਯੂਨੀਵਰਸਿਟੀ ਤੱਕ ਆਉਣ ਦਾ ਸਫ਼ਰ ਸਾਰਾ ਉਹ ਮੇਰੇ ਭੂਆ ਫੁੱਫੜ ਜੀ ਦੇ ਘਰੇ ਬੀਤਿਆ। ਔਰ ਅੱਜ ਮੈਂ ਕੈਮਰੇ ਅੱਗੇ ਉਹਨਾਂ ਨੂੰ ਭੂਆ ਫੁੱਫੜ ਕਹਿ ਰਿਹਾ, ਅਸਲ ਦੇ ਵਿੱਚ ਮੈਂ ਉਹਨਾਂ ਨੂੰ ਮਾਂ ਤੇ ਪਿਤਾ ਹੀ ਕਹਿੰਦਾ ਸੀਗਾ।
ਹੂੰ ਜੀ।
ਮਤਲਬ ਕਿ ਇੱਕ ਤਰ੍ਹਾਂ ਦਾ ਉਹਨਾਂ ਨੇ ਮੈਨੂੰ ਗੋਦ ਹੀ ਲਿਆ ਸੀ, ਤੇ ਮੈਂ ਉਹਨਾਂ ਨੂੰ ਕਦੇ ਮਾਤਾ ਪਿਤਾ ਤੋਂ ਬਿਨਾਂ ਬੋਲਿਆ ਹੀ ਨਹੀਂ।
ਹੂੰ
ਮੈਨੂੰ ਪਤਾ ਹੀ ਨਹੀਂ ਸੀ ਕਿ ਭੂਆ ਫੁੱਫੜ। ਮੈਂ ਹਮੇਸ਼ਾ ਆਪਣੇ ਦੋਸਤਾਂ 'ਚ ਸਕੂਲ 'ਚ ਕਹਿੰਦਾ ਹੁੰਦਾ ਸੀ ਵੀ ਮੇਰੇ ਕੋਲੇ ਦੋ ਮੰਮੀਆਂ ਨੇ ਤੇ ਦੋ ਡੈਡੀ ਨੇ, ਮਤਲਬ ਇੱਕੋ ਦੇ ਕਿ ਮੈਨੂੰ ਪਿੰਡ ਜਾਂਦਾ ਉੱਥੇ ਵੀ ਮੰਮੀ ਡੈਡੀ ਨੇ ਮੇਰੇ ਕੋਲੇ, ਇੱਥੇ ਸ਼ਹਿਰ ਆਉਂਦਾ ਮੈਂ ਜਿੱਥੇ ਰਹਿ ਰਿਹਾ ਨਾਭੇ, ਉੱਥੇ ਹੀ ਮੰਮੀ ਡੈਡੀ।
ਹੂੰ ਹੂੰ ਹੂੰ
ਮਤਲਬ ਉਹਨਾਂ ਦਾ ਮੋਹ ਮੈਨੂੰ ਇਸ ਕਿਸਮ ਆਉਂਦਾ ਸੀ ਹਨਾ, ਜਦੋਂ ਤੱਕ ਉਹ ਇਸ ਸੰਸਾਰ 'ਚ ਰਹੇ, ਕਿ ਅਸੀਂ ਉਹਨਾਂ ਦਾ ਦੁੱਖ ਨਹੀਂ ਵੇਖ ਸਕਦੇ ਸੀਗੇ।
ਹੂੰ ਹੂੰ
ਇਹ ਉਦਾਹਰਣ ਮੇਰੀ ਆ, ਮਤਲਬ ਇੱਕ ਤਰ੍ਹਾਂ ਦਾ ਮੈਂ ਗੋਦ ਹੀ ਲਿਆ ਹੋਇਆ ਸੀ ਭੂਆ ਨੇ, ਬੇਸ਼ੱਕ ਉਹਨੇ ਮੇਰੇ ਪਿਤਾ ਜੀ ਨੂੰ ਸੌਖਾ ਕਰਨ ਦੇ ਵਾਸਤੇ ਇਹ ਕਦਮ ਚੁੱਕਿਆ ਸੀਗਾ।
ਹੂੰ ਹੂੰ
ਇਹ ਵਿਅਕਤੀ ਨੂੰ ਤਾਂ ਉਸਨੇ ਪਾਲਿਆ ਪਲੋਸਿਆ, ਆਪਣੇ ਪਿਓ ਪੁੱਤਾਂ ਵਾਲੇ ਚਾਅ ਕੀਤੇ।
ਹੂੰ
ਰੁਪਈਏ ਕਿੰਨੇ ਕੁ ਸੀ ਸਤਨਾਮ? 32 ਲੱਖ ਰੁਪਈਏ।
ਹੂੰ
ਬੰਦਾ ਕਰਨ ਤੇ ਆਵੇ ਤਾਂ 32 ਲੱਖ ਬੜੇ ਆਰਾਮ ਨਾਲ ਕਮਾ ਸਕਦਾ। ਜੇ
ਨਾਲੇ ਜੋ ਹੈ ਸੀ FD ਉਹਦੀ ਸੀ, ਉਹ ਬਾਅਦ ਚ ਵੀ ਉਹਨੂੰ ਹੀ ਮਿਲਨੇ ਸੀਗੇ, ਮਿਲਨੇ ਜੇ ਉਹ ਕੁਦਰਤੀ ਜਿਹੜੀ ਮੌਤ ਹੁੰਦੀ ਆ, ਜਦੋਂ ਉਹਦੀ ਮੌਤ ਹੋ ਜਾਂਦੀ ਤਾਂ ਮਿਲਨੇ ਤਾਂ ਉਹਨੂੰ ਹੀ ਸੀਗੇ।
ਜਿਵੇਂ FD ਮਿਲਨੇ ਕਿਹਨੂੰ ਸੀ?
ਇਹ ਕਿਤੇ ਨਾ ਕਿਤੇ ਜਿਹੜੀ ਆ ਸਮਾਜਿਕ ਤੌਰ ਤੇ ਉਦਾਹਰਨ ਕਿਤੇ ਨਾ ਕਿਤੇ ਪੇਸ਼ ਹੋਈ ਹੈ ਇਹ ਕਿ ਵੀ ਜਿਹੜੇ ਆ ਆਪਾਂ ਆਪਣਾ ਜਿਹੜਾ ਜਿੰਨਾ ਮਰਜ਼ੀ ਖੂਨ ਬਹਾ ਲਓ ਜਾਂ ਕਿਵੇਂ ਕਰ ਲਓ, ਪਰ ਜਿਸ ਨੇ ਜਿਹੜਾ ਕਦਮ ਚੁੱਕਣਾ ਉਹ ਕਿਸੇ ਸਮੇਂ ਵੀ ਚੁੱਕ ਸਕਦਾ।
ਮਿਲਨੇ ਤਾਂ ਉਸੇ ਨੂੰ ਸੀ। ਹੂੰ ਹੂੰ
ਤੇ ਇੱਥੇ ਥੋੜਾ ਜਿਹਾ ਦੱਸ ਦਿੰਦੇ ਆ ਕਿ ਇਹ 8 ਮਈ 2024 ਦੀ ਘਟਨਾ, ਜ਼ਿਆਦਾ ਦੂਰ ਦੀ ਵੀ ਨਹੀਂ ਕਿ ਜ਼ਿਆਦਾ ਕੋਈ ਜ਼ਿਆਦਾ ਲੰਬੇ ਸਮੇਂ ਦੀ ਹੈ, ਸਿਰਫ ਇੱਕ ਸਾਲ ਦੀ ਘਟਨਾ ਹੈ।
ਹੂੰ ਹਾਂ, ਇੱਕ ਸਾਲ, ਬਿਲਕੁਲ ਬਿਲਕੁਲ ਜੀ।
ਤੇ ਇਹ ਜਿਹੜਾ ਇਸ ਵਿੱਚ ਇੱਕ ਹੈਰਾਨੀਜਨਕ ਮਸਲਾ ਇਹ ਵੀ ਸੀਗਾ ਪ੍ਰਿੰਸ ਜੀ ਕਿ ਇਹਨੇ ਪੁਲਿਸ ਕੋਲੋਂ ਸ਼ਿਕਾਇਤ ਦਰਜ ਕਰਾਈ 8 ਮਈ ਨੂੰ ਕਿ ਮੇਰੀ ਮਾਤਾ ਗੁੰਮ ਹੋ ਗਈ ਹੈ, ਮੈਨੂੰ ਉਹ ਲੱਭ ਕੇ ਦਿਓ।
ਹੂੰ ਹੂੰ ਹੂੰ
ਠੀਕ ਹੈ, ਮਸਲਾ ਸੀਗਾ FD ਦਾ। ਤੇ ਇਹਨੂੰ ਇਹ ਲਾਲਚ ਸੀ ਕਿ ਸ਼ਾਇਦ ਬੈਂਕ ਵਾਲੇ FIR ਦਰਜ ਹੋ ਜੂਗੀ, ਉਹ ਦੇਖ ਕੇ ਸ਼ਾਇਦ ਦੇ ਦੇਣ ਪੈਸਾ।
ਹੂੰ ਹੂੰ
ਪਰ ਜਿਵੇਂ ਜਿਵੇਂ ਇਹ ਅੱਗੇ ਅੱਗੇ ਤੁਰੀ ਗਿਆ, ਉਹ ਕਹਿੰਦੇ ਆ ਕਿ ਚੋਰ ਇੱਕ ਦਿਨ ਫਸ ਹੀ ਜਾਂਦਾ।
ਉਸ ਦੀ ਪੈੜ ਤਾਂ ਕਿਤੇ ਮਿਟਦੀ ਨਹੀਂ ਨਾ ਹੈ।
ਹਾਂ ਕਿ ਹਾਂ, ਉਹ ਕਿਤੇ ਨਾ ਕਿਤੇ ਜਿਹੜਾ ਬਿਆਨ ਆ, ਪੁਲਿਸ ਕੋਲ ਕਦੇ ਕੋਈ ਬਿਆਨ ਦੇ ਦਿਆ ਕਰੇ ਵੀ ਇੱਥੇ ਗਏ ਆ, ਇੱਥੇ ਗਏ ਆ।
ਹੂੰ
ਤਾਂ ਜਦੋਂ ਆਖਰਕਾਰ ਪੁਲਿਸ ਨੂੰ ਸ਼ੱਕ ਹੋਇਆ ਵੀ ਇਹ ਬੰਦਾ ਉਲਝਾ ਰਿਹਾ ਸਾਨੂੰ, ਵੀ ਇਸੇ ਨੇ ਕੁਝ ਕੀਤਾ ਹੋਇਆ, ਤੇ ਜਦੋਂ ਸੁਪਰਡੈਂਟ ਨੇ ਵਰਿੰਦਰ ਜੈਨ, ਉਹਨਾਂ ਨੇ ਦੱਸਿਆ ਹੈ ਕਿ ਅਸੀਂ ਜਦੋਂ ਤਫਤੀਸ਼ ਕੀਤੀ ਚੰਗੀ ਤਰ੍ਹਾਂ, ਇਸ ਦੇ ਤਸੱਲੀ ਕਰਾ ਕੇ ਪੁੱਛਿਆ ਇਸ ਤੋਂ ਵੀ ਦੱਸ ਅਸਲ ਸੱਚਾਈ ਕੀ ਹੈ, ਫਿਰ ਇਸ ਨੇ ਦੱਸਿਆ ਹੈ ਕਿ ਵੀ ਮੈਂ ਮੇਰੀ ਮਾਂ ਦਾ ਕਤਲ ਕਰ ਦਿੱਤਾ ਸੀ ਕਿ ਵੀ ਉਹਨੇ ਮੇਰੀ FD ਨਹੀਂ ਦਿੱਤੀ ਮੈਨੂੰ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਕਤਲ ਕੀਤਾ ਉਹ ਅਲੱਗ ਗੱਲ, ਉਸ ਨੂੰ ਅੱਗੇ ਕੰਧ 'ਚ ਚਿਣਵਾ ਦਿੱਤਾ। ਤੇ ਉਸ ਤੋਂ ਬਾਅਦ ਇਹ ਕੇਸ ਚੱਲਿਆ ਤੇ ਸਾਲ ਦੇ ਵਿੱਚ ਹੀ ਸਾਰਾ ਨਿਚੋੜ ਆ ਜਿਹੜਾ ਕੋਰਟ ਨੇ ਕੱਢ ਕੇ ਰੱਖ ਦਿੱਤਾ ਤੇ ਹੁਣ ਮੌਤ ਦੀ ਸਜ਼ਾ ਉਹਨੂੰ ਦੇ ਦਿੱਤੀ ਹੈ ਜੀ।
ਔਰ ਸਤਨਾਮ ਜੀ, ਇਹਦੇ ਵਿੱਚ ਨਾ ਬਹੁਤ ਬਹੁਤ ਖੁਸ਼ੀ ਦੀ ਗੱਲ ਹੈ, ਚਾਹੇ ਮੈਂ ਪਤਾ ਨਹੀਂ ਹੈ ਕਿ ਫਾਸਟ ਟਰੈਕ ਦੇ ਕੋਲੇ ਚੱਲਿਆ ਸੀ ਇਹ ਕੋਰਟ ਕੇਸ ਜਾਂ ਕਿਵੇਂ ਹੈ, ਪਰ ਅਦਾਲਤ ਨੇ ਇੱਕ ਉਦਾਹਰਨ ਸੈੱਟ ਕੀਤੀ ਹੈ ਕਿ ਘੱਟ ਸਮੇਂ ਦੇ ਵਿੱਚ ਵੀ ਜਿੰਨੇ ਪੈਂਡਿੰਗ ਮਾਮਲੇ ਨੇ ਹਨਾ, ਬਹੁਤ ਗੰਭੀਰ ਔਰ ਵੱਡੇ ਫੈਸਲੇ ਸੁਣਾਏ ਜਾ ਸਕਦੇ ਆ, ਉਹਨਾਂ ਦਾ ਹੱਲ ਕੀਤਾ ਜਾ ਸਕਦਾ।
ਵੱਡੇ ਫੈਸਲੇ ਸੁਣਾਏ, ਵੱਡੇ ਫੈਸਲੇ ਸੁਣਾਏ ਜਾ ਸਕਦੇ।
ਉਦਾਹਰਨ ਇਹ ਜਿਹੜੀ ਹੈ, ਇਸ ਉਦਾਹਰਨ ਨੂੰ ਪੂਰੇ ਦੇਸ਼ ਦੇ ਵਿੱਚ ਸਮਝਿਆ ਜਾਣਾ ਚਾਹੀਦਾ ਕਿ ਜਿਵੇਂ ਮੱਧ ਪ੍ਰਦੇਸ਼ ਦੀ ਸੈਸ਼ਨ ਅਦਾਲਤ ਨੇ ਇੱਕ ਸਾਲ ਦੇ ਵਿੱਚ ਵਿੱਚ ਹੀ ਇਸ ਕੇਸ ਦਾ ਨਿਪਟਾਰਾ ਕਰਕੇ ਆਪਣੇ ਵੱਲੋਂ ਫੈਸਲਾ ਸੁਣਾਤਾ।
ਆਪਾਂ ਸਮਾਜ ਦੀ ਗੱਲ ਕਰ ਰਹੇ ਹਾਂ ਪ੍ਰਿੰਸ ਜੀ ਕਿ ਕਿੱਧਰ ਨੂੰ ਜਾ ਰਿਹਾ ਸਮਾਜ, ਕਿਉਂਕਿ ਇਹ ਊਸ਼ਾ ਦੇਵੀ ਸੀਗੀ ਜਿਸ ਦਾ ਕਤਲ ਹੋਇਆ ਤੇ ਦੀਪਕ ਪਚੌਰੀ ਉਹਦਾ ਮੁੰਡਾ ਸੀ ਜਿਸ ਨੇ ਇਹ ਕਦਮ ਚੁੱਕਿਆ।
ਹੂੰ ਜੀ ਜੀ ਹੂੰ
ਤੇ ਆਪਣੇ ਪੰਜਾਬ 'ਚ ਵੀ ਆਪਾਂ ਦੇਖਿਆ ਕਿ ਕਿਵੇਂ ਇੱਕ ਮਾਮਲਾ ਸਾਹਮਣੇ ਆਇਆ ਪਠਾਨਕੋਟ ਤੋਂ ਕਿ ਨਸ਼ੇ ਦੇ ਖਾਤਰ ਇੱਕ ਜਿਹੜਾ ਪੁੱਤ ਨੇ ਆਪਣੀ ਮਾਂ ਦਾ ਕਤਲ ਕਰ ਦਿੱਤਾ
ਹੂੰ ਪੁੱਤ ਨਹੀਂ, ਉਹਨਾਂ ਨੇ ਕਤਲ ਨਹੀਂ ਕੀਤਾ ਹੈ, ਪਰ ਉਹ ਕਤਲ ਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ। ਉਹ ਕੀ ਹੈ ਕਿ ਪਠਾਨਕੋਟ ਦੇ ਵਿੱਚ ਇੱਕ ਮੁੰਡਾ ਚਿੱਟੇ ਦਾ ਆਦੀ, ਮਤਲਬ ਜਿਹੜਾ ਆਦੀ ਹੋ ਗਿਆ ਉਹ ਤਾਂ ਫਿਰ ਕੰਨਾਂ ਦੀਆਂ ਬਾਲੀਆਂ, ਗਲ ਦੇ ਹਾਰ, ਕਾਂਟੇ ਸਾਰਾ ਕੁਝ ਤੁਹਾਡੇ ਲੈ ਕੇ ਜਾਏਗਾ।
ਜੀ। ਹਾਂ, ਉਹਨੇ ਆਤਮ ਹੱਤਿਆ ਕੀਤੀ ਹੈ, ਮਾਫ ਕਰਨਾ।
ਉਹਨੇ ਸਾਰਾ ਕੁਝ ਪਹਿਲਾਂ ਪਹਿਲਾਂ ਕਰ ਲਿਆ, ਉਹਨੇ ਸਾਰਾ ਕੁਝ ਮਾਂ ਤੋਂ ਸਾਰਾ ਕੁਝ ਖੋਹ ਲਿਆ, ਘਰ ਦੇ ਭਾਂਡੇ ਤੱਕ ਵੇਚਣ ਦੀ ਨੌਬਤ ਆ ਚੁੱਕੀ ਸੀ।
ਹੂੰ ਹੂੰ
ਮਾਂ ਤੋਂ ਉਹ ਪੈਸੇ ਮੰਗ ਰਿਹਾ ਸੀ ਪਰਸੋਂ, ਉਹ ਦੇਣ 'ਚ ਅਸਮਰਥ ਸੀ, ਰੁੱਸ ਕੇ ਜਾਂ ਘਰੋਂ ਸਮਾਨ ਚੱਕ ਕੇ ਬਾਹਰ ਚਲਾ ਗਿਆ।
ਹੂੰ
ਮਾਂ ਨੂੰ ਪਤਾ ਸੀ ਇਸ ਗੱਲ ਦਾ ਕਿ ਇਹ ਜਿਹੜੇ ਨਸ਼ੇ ਤੇ ਲੱਗ ਗਿਆ, ਇਸ ਨਸ਼ੇ ਦਾ ਅੰਤ ਜਿਹੜਾ ਹੈ ਉਹ ਦਰਦਨਾਕ ਹੈ, ਵੀ ਤੜਫੂਗਾ ਇਹ।
ਹੂੰ
ਤਾਂ ਮਾਂ ਨੂੰ ਲੱਗਿਆ ਕਿ ਮੈਂ ਆਪਣੇ ਪੁੱਤ ਨੂੰ ਇੰਨਾ ਤੜਫ ਕੇ ਮਰਦਾ ਨਹੀਂ ਦੇਖ ਸਕਦੀ।
ਹੂੰ
ਉਸ ਤੋਂ ਪਹਿਲਾਂ ਪਹਿਲਾਂ ਮਾਂ ਨੇ ਆਪਣੇ ਆਪ ਨੂੰ ਖਤਮ ਕਰਨਾ ਬਿਹਤਰ ਸਮਝਿਆ।
ਹੂੰ
ਤਾਂ ਮਾਤਾ ਨੇ ਇਸ ਕਰਕੇ ਸੁਸਾਈਡ ਕੀਤੀ ਪਠਾਨਕੋਟ ਵਾਲੇ ਮਾਮਲੇ 'ਚ ਕਿ ਉਹ ਆਪਣੇ ਪੁੱਤ ਨੂੰ ਤੜਫਦਾ ਨਹੀਂ ਦੇਖ ਸਕਦੀ ਸੀ, ਜਿਸ ਰਸਤੇ ਤੇ ਉਹ ਚੱਲ ਪਿਆ ਸੀ, ਜਿਸ ਟਰੈਕ ਤੇ ਉਹ ਚੱਲ ਪਿਆ ਸੀ, ਗਲਤ ਟਰੈਕ ਤੇ।
ਹੂੰ ਹੂੰ
ਹੁਣ ਕੁੱਲ ਮਿਲਾ ਕੇ ਸਤਨਾਮ ਜੀ ਗੱਲ ਇਹ ਆ ਕਿ ਭਾਰਤ ਉਹ ਦੇਸ਼ ਮੰਨਿਆ ਜਾਂਦਾ ਜਿੱਥੇ ਵੱਖ-ਵੱਖ ਧਰਮ, ਜ਼ਾਤਾਂ, ਮਜ਼ਹਬ, ਸਾਡੇ ਵੇਦ ਉਹਨਾਂ ਦੀ ਰਚਨਾ ਹੋਈ, ਸਾਡੇ ਪੁਰਾਣਾਂ ਦੀ ਰਚਨਾ ਹੋਈ।
ਹੂੰ ਹੂੰ
ਮਤਲਬ ਅਸੀਂ ਦੁਨੀਆ ਭਰ ਦੇ ਵਿੱਚ ਇਹ ਕਹਿੰਦੇ ਹਾਂ ਕਿ ਬਹੁਤ ਸਾਰੀਆਂ ਗਿਆਨ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਭਾਰਤ ਦੇ ਵਿੱਚੋਂ ਪ੍ਰਫੁੱਲਤ ਹੋਈਆਂ, ਪਰ ਅਸੀਂ ਆਪਣੇ ਅੰਦਰ ਤਾਂ ਉਹਨਾਂ ਨੂੰ ਪ੍ਰਫੁੱਲਤ ਨਹੀਂ ਕਰ ਪਾਏ।
ਹੂੰ ਬਿਲਕੁਲ।
ਅਸੀਂ ਆਪਣੇ ਅੰਦਰ ਤਾਂ ਸਬਰ, ਸੰਤੋਖ, ਸੰਜਮ ਉਹ ਲੈ ਕੇ ਨਹੀਂ ਆ ਪਾਏ।
ਹੂੰ
ਇਸੇ ਕਰਕੇ ਇਹ ਘਟਨਾਵਾਂ ਵਾਪਰ ਰਹੀਆਂ ਨੇ ਨਾ। ਜੇਕਰ ਅਸੀਂ ਰਾਮਾਇਣ ਦਾ ਚੰਗੀ ਤਰ੍ਹਾਂ ਅਧਿਐਨ ਕੀਤਾ ਹੁੰਦਾ, ਜੇਕਰ ਗੀਤਾ ਦਾ ਅਧਿਐਨ ਕੀਤਾ ਹੁੰਦਾ।
ਮੈਂ ਇੱਥੇ ਇਹ ਵੀ ਗੱਲ ਕਰ ਲੈਂਦੇ ਆ ਕਿ ਆਪਾਂ ਕਹਿ ਤਾਂ ਦਿੰਦੇ ਆ ਵੀ ਇਹ ਕੁਝ ਹੋ ਗਿਆ, ਇਹ ਹੋ ਵੀ ਰਿਹਾ, ਇਹ ਸੁਧਰੇਗਾ ਕਿਵੇਂ, ਕਿਵੇਂ ਇਸ ਤੇ ਲਗਾਮ ਲੱਗੇਗੀ?
ਹੂੰ ਹੂੰ
ਕੀ ਧਾਰਮਿਕ ਆਗੂਆਂ ਨੂੰ ਪ੍ਰਚਾਰ ਕਰਨਾ ਚਾਹੀਦਾ ਕਿ ਜਾਂ ਅਧਿਆਪਕਾਂ ਨੂੰ ਇਸ ਤਰੀਕੇ ਨਾਲ ਜਿਹੜਾ ਟ੍ਰੇਨਡ ਕਰਨਾ ਚਾਹੀਦਾ ਕਿ ਬੱਚਿਆਂ ਨੂੰ ਇੰਨਾ ਕੁ ਆਪਣੇ ਆਪ 'ਚ ਜਿਹੜਾ ਕਾਇਮ ਕਰ ਦੋ ਕਿ ਉਹ ਨਸ਼ੇ ਵੱਲ ਨਾ ਜਾਵੇ ਜਾਂ ਕੋਈ ਗਲਤ ਕਦਮ ਨਾ ਚੁੱਕੇ, ਤਾਂ ਇਹ ਨੌਬਤ ਹੀ ਨਾ ਆਵੇ।
ਹੂੰ ਹੂੰ ਹੂੰ
ਆਪਾਂ ਮੱਧ ਪ੍ਰਦੇਸ਼ ਦੇ ਸ਼ਿਓਪੁਰ ਜ਼ਿਲ੍ਹੇ ਦੀ ਜਿਹੜੀ ਗੱਲ ਕੀਤੀ ਹੈ, ਜਿਸ ਵਿੱਚ ਊਸ਼ਾ ਦੇਵੀ ਦਾ ਕਤਲ ਕੀਤਾ ਦੀਪਕ ਪਚੌਰੀ ਨੇ, ਤਾਂ ਇਸ ਤੋਂ ਬਾਅਦ ਕੀ ਇਹ ਕਿਤੇ ਨਾ ਕਿਤੇ ਇਹ ਹੋ ਸਕਦਾ ਹੈ ਕਿ ਇਹ ਲਾਸਟ ਘਟਨਾ ਹੋਵੇ, ਇਸ ਤੋਂ ਸਬਕ ਲਿਆ ਜਾਵੇ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਜਾਂ ਆਮ ਜਨਤਾ ਨੂੰ ਕਿ ਅਸੀਂ ਆਲੇ ਦੁਆਲੇ 'ਚ ਆਪਾਂ ਨਿਗਾਹ ਮਾਰੀਏ ਵੀ ਕਿਤੇ ਇੱਕ ਅਜਿਹਾ ਜਿਹੜਾ ਉਹ ਵਾਪਰ ਤਾਂ ਨਹੀਂ ਰਿਹਾ ਵੀ ਉਸ ਤੇ ਲਗਾਮ ਲੱਗ ਸਕੇ।
ਜੀ, ਨਹੀਂ ਵਾਪਰ ਰਿਹਾ।
ਇਸ ਦਾ ਕੀ ਹੱਲ ਨਿਕਲ ਸਕਦਾ? ਆਪਾਂ ਲਾਸਟ ਵੱਲ ਵਧਦੇ ਹਾਂ ਹੁਣ।
ਸਤਨਾਮ ਜੀ, ਇਹਦਾ ਜਿਹੜਾ ਹੱਲ ਹੈ ਨਾ, ਇਹਦਾ ਹੱਲ ਤਾਂ ਇਹੋ ਹੈ ਕਿ ਸਭ ਤੋਂ ਪਹਿਲਾਂ ਤਾਂ ਸਵੈ ਦੀ ਜਿਹੜੀ ਆਪਣੇ ਆਪ ਦੀ ਜਿਹੜੀ ਪੜ੍ਹਾਈ ਹੈ ਨਾ, ਆਪਣੇ ਆਪ ਨੂੰ ਪੜ੍ਹਨਾ ਪਏਗਾ, ਅੰਦਰ ਨੂੰ ਪੜ੍ਹਨਾ ਪਏਗਾ, ਉਸ ਤੋਂ ਬਾਅਦ ਬਾਹਰ ਆ ਕੇ ਸਮਾਜ ਦੇ ਵਿੱਚ ਵਿਚਰਨਾ ਪਏਗਾ।
ਹੂੰ
ਦੂਜੀ ਗੱਲ, ਸਰਕਾਰਾਂ ਦੀ ਕਿੱਡੇ ਵੱਡੀ ਜ਼ਿੰਮੇਵਾਰੀ ਹੈ, ਸਕੂਲ ਬਣਾ ਕੇ ਦੇਣੇ, ਹਸਪਤਾਲ ਬਣਾ ਕੇ ਦੇਣੇ, ਸੜਕਾਂ ਬਣਾ ਕੇ ਦੇਣੀਆਂ ਜਾਂ ਵੱਡੇ ਵੱਡੇ ਸ਼ਹਿਰ ਖੜ੍ਹੇ ਕਰਕੇ ਦੇਣੇ, ਇਹ ਮੁੱਢਲੀਆਂ ਜ਼ਰੂਰਤਾਂ ਨੇ।
ਹੂੰ
ਸਰਕਾਰਾਂ ਖਾਸ ਤੌਰ ਦੇ ਉੱਤੇ, ਮਾਫ ਕਰਨਾ, ਜਿਹੜੀ ਕੇਂਦਰ ਦੀ ਸਰਕਾਰ ਆ ਉਹ ਕਹਿੰਦੀ ਹੈ ਕਿ ਅਸੀਂ ਉਸ ਫਲਸਫੇ ਦੇ ਅਧੀਨ ਕੰਮ ਕਰਦੇ ਹਾਂ ਜਿੱਥੇ ਰਾਸ਼ਟਰ ਵਿਆਪੀ ਮਨੁੱਖਤਾਵਾਦੀ ਗੱਲ ਹੋਏਗੀ। ਇਹ ਮਨੁੱਖਤਾਵਾਦੀ ਗੱਲ ਤਾਂ ਹੈ ਨਹੀਂ ਜਿਹੜੀ ਇਹ ਘਟਨਾ ਵਾਪਰੀ ਹੈ।
ਹੂੰ
ਐਮਪੀ ਦੇ ਵਿੱਚ ਵਾਪਰੀ ਹੈ। ਐਮਪੀ ਦੇ ਵਿੱਚ ਪਿਛਲੇ ਕਿੰਨੇ ਸਾਲ ਤੋਂ ਸਰਕਾਰ ਕਿਸ ਦੀ ਹੈ, ਇਹ ਵੀ ਇੱਕ ਸਵਾਲੀਆ ਨਿਸ਼ਾਨ ਹੈ।
ਹੂੰ ਹੂੰ
ਇਹਨਾਂ ਨੂੰ ਜੇ ਰੋਕਣਾ ਹੈ, ਸਭ ਤੋਂ ਪਹਿਲਾਂ ਸਵੈ ਕੇਂਦਰਿਤ ਹੋਣਾ ਪਏਗਾ। ਇੱਕ ਤੁਸੀਂ ਬੜੀ ਸੋਹਣੀ ਗੱਲ ਕਹੀ ਕਿ ਕੀ ਧਾਰਮਿਕ ਆਗੂਆਂ ਨੂੰ ਅੱਗੇ ਆਉਣਾ ਪਏਗਾ।
ਹੂੰ
ਕਿਹੜੇ ਧਾਰਮਿਕ ਆਗੂਆਂ ਦੀ ਗੱਲ ਕਰ ਰਹੇ ਹਾਂ ਆਪਾਂ?
ਹੂੰ
ਕੱਲ੍ਹ ਹੀ ਉਹ ਇੱਕ ਜਿਹੜਾ ਕਥਾਵਾਚਕ ਬਣਿਆ, ਅੱਜ ਕੱਲ੍ਹ ਦੋ ਕਥਾਵਾਚਕ ਬੜੇ ਮਸ਼ਹੂਰ ਨੇ, ਇੱਕ ਤਾਂ ਉਹ ਬਾਗੇਸ਼ਵਰ ਧਾਮ ਵਾਲਾ, ਇੱਕੋ ਜਿਹੜਾ ਦੂਸਰਾ ਹੈ ਮੈਨੂੰ ਉਹਦਾ ਨਾਮ ਚੇਤੇ ਨਹੀਂ ਹੈ।
ਹੂੰ
ਉਹਨੇ ਸਾਡੀਆਂ ਕੁੜੀਆਂ ਬਾਰੇ ਜਿਹੜੀ ਟਿੱਪਣੀ ਕੀਤੀ ਹੈ ਕਿ ਜਿਹੜੀ ਕੁੜੀ 25 ਸਾਲ ਦੀ ਉਮਰ ਦੇ ਵਿੱਚ ਵਿਆਹ ਕਰਾਉਂਦੀ ਹੈ ਜਾਂ 25 ਸਾਲ ਦੀ ਉਮਰ ਦੇ ਵਿੱਚ ਤੁਸੀਂ ਜਿਸ ਕੁੜੀ ਨਾਲ ਵਿਆਹ ਕਰਾ ਰਹੇ ਹੋ, ਅੱਗੇ ਮੈਂ ਸ਼ਬਦ ਬੋਲ ਨਹੀਂ ਸਕਦਾ।
ਹੂੰ ਹੂੰ
ਹੁਣ ਤਾਂ ਲੋਕਾਂ ਨੂੰ, ਹੁਣ ਤਾਂ ਉੱਥੇ ਜਾਣ ਵਾਲੀਆਂ ਬੀਬੀਆਂ, ਧੀਆਂ, ਭੈਣਾਂ ਨੂੰ ਸਮਝ ਜਾਣਾ ਚਾਹੀਦਾ ਕਿ ਇਹ ਲੋਕ ਆਪਣਾ ਕਾਰੋਬਾਰ ਚਲਾ ਰਹੇ ਨੇ, ਧਰਮ ਦੇ ਨਾਂ ਦੇ ਉੱਤੇ ਇਹ ਲੋਕ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ ਵੱਡੇ ਵੱਡੇ ਪੱਧਰ ਦੇ ਉੱਤੇ, ਔਰ ਸਿੱਧੇ ਤੌਰ ਦੇ ਉੱਤੇ ਨੋਟ ਕਮਾ ਕੇ ਕੰਮ ਇਹ ਸਰਕਾਰਾਂ ਤੇ ਵੋਟਾਂ ਲਈ ਕਰ ਰਹੇ ਨੇ।
ਹੂੰ
ਸੋ ਸਤਨਾਮ ਜੀ, ਸਾਨੂੰ ਸੇਧ ਲੈਣੀ ਪਏਗੀ ਸਾਡੇ ਧਾਰਮਿਕ ਗ੍ਰੰਥਾਂ ਤੋਂ ਲੈ ਕੇ, ਸਾਡੇ ਸਕੂਲਾਂ ਦੇ ਵਿੱਚ ਮੋਰਲ ਐਜੂਕੇਸ਼ਨ ਹੋਵੇ, ਸਾਡੀ ਸੁਸਾਇਟੀ ਦੇ ਵਿੱਚ ਸਕੂਲਾਂ ਤੋਂ ਬਾਹਰ ਅਲੱਗਤਾ ਦੇ ਨਾਲ ਲੋਕਾਂ ਨੂੰ ਕੋਸ਼ਿਸ਼ ਕਰਨੀ ਪਏਗੀ।
ਜੀ।
ਪਰ ਮਾਫ ਕਰਨਾ, ਇਹ ਭਾਰਤ ਦੀ ਅਖੀਰਲੀ ਘਟਨਾ ਨਹੀਂ ਹੋ ਸਕਦੀ, ਕਿਉਂਕਿ ਜਿਸ ਤਰੀਕੇ ਨਾਲ ਰਾਜਨੀਤੀ ਨੇ ਸਾਨੂੰ ਵੰਡ ਦਿੱਤਾ ਹੈ ਜਾਂ ਜਿਸ ਤਰੀਕੇ ਨਾਲ ਰਾਜਨੀਤਿਕ ਖਬਰਾਂ ਸਾਡੇ ਉੱਤੇ ਹਾਵੀ ਤੇ ਭਾਰੂ ਹੋ ਰਹੀਆਂ ਨੇ ਸਤਨਾਮ ਜੀ, ਸਾਡੇ ਅੰਦਰੋਂ ਮਨੁੱਖਤਾ ਕਿਤੇ ਨਾ ਕਿਤੇ ਖਤਮ ਹੁੰਦੀ ਜਾ ਰਹੀ ਹੈ।
ਜੀ ਜੀ
ਅਸੀਂ ਧਰਮ 'ਚ ਰੰਗੇ ਤਾਂ ਜ਼ਰੂਰ ਹਾਂ, ਪਰ ਧਾਰਮਿਕ ਨਹੀਂ ਹੋ ਪਾਏ, ਮੈਨੂੰ ਲੱਗ ਰਿਹਾ।
ਜੀ ਪ੍ਰਿੰਸ ਜੀ, ਤੁਸੀਂ ਬਹੁਤ ਵਧੀਆ ਜਿਹੜੀ ਵਿਚਾਰ ਚਰਚਾ ਕੀਤੀ ਹੈ ਤੇ ਉੱਥੇ ਹੀ ਅਸੀਂ ਦਰਸ਼ਕਾਂ ਨੂੰ ਅਪੀਲ ਕਰਾਂਗੇ ਕਿ ਕਮੈਂਟ ਬਾਕਸ 'ਚ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ। ਤੇ ਜੇਕਰ ਤੁਹਾਡੇ ਆਲੇ ਦੁਆਲੇ ਅਜਿਹੀ ਕੋਈ ਹੈ, ਤੁਹਾਨੂੰ ਲੱਗਦਾ ਹੈ ਕਿ ਅਜਿਹੀ ਘਟਨਾ ਵਾਪਰ ਸਕਦੀ ਹੈ, ਤਾਂ ਸਮੇਂ ਤੋਂ ਪਹਿਲਾਂ ਕਦਮ ਚੁੱਕੋ, ਅਜਿਹੀਆਂ ਘਟਨਾਵਾਂ ਰੋਕਣ ਦੇ ਵਿੱਚ ਵੱਡਾ।
ਅਤੇ ਹਾਂ, ਬਿਲਕੁਲ ਸਤਨਾਮ ਜੀ ਨੇ ਬੜੀ ਸੋਹਣੀ ਗੱਲ ਕਹੀ।
ਜੀ
ਤੁਹਾਨੂੰ ਲੱਗ ਰਿਹਾ, ਤੁਸੀਂ ਆਪ ਰੋਕਣ ਦੀ ਕੋਸ਼ਿਸ਼ ਕਰੋ, ਨਹੀਂ ਤਾਂ ਫਿਰ ਤੁਸੀਂ ਸਾਡੇ ਨਾਲ ਪੰਜਾਬ ਦੇ ਵਿੱਚ ਘੱਟੋ ਘੱਟ ਸਾਡੇ ਨਾਲ ਯਾਨੀ ਕਿ ਦਾ TV NRI ਦੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ, ਤਾਂ ਜੋ ਅਸੀਂ ਵੀ ਆਪਣਾ ਬਣਦਾ ਯੋਗਦਾਨ ਪਾ ਕੇ ਮਨੁੱਖਤਾ ਨੂੰ, ਸਮਾਜ ਨੂੰ ਤੇ ਪੰਜਾਬ ਨੂੰ ਬਚਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ। ਜੀ, ਸ਼ੁਕਰੀਆ।
ਜੀ, ਧੰਨਵਾਦ।